ਹਰਾਮਖੋਰ ਔਰਤ, ਉੱਠ ਕੇ ਬੈਠ। ਸ਼ਾਂਤੀ ਜੀ ਦੇ ਵਾਲ ਫੜਦੇ ਹੋਏ ਉਹਨਾਂ ਨੂੰ ਉੱਪਰ ਉਠਾਉਂਦੀ ਹੋਈ ਉਹਨਾਂ ਦੀ ਨੂੰਹ ਨੇ ਕਿਹਾ। ਸ਼ਾਂਤੀ ਜੀ ਦਰਦ ਨਾਲ ਚੀਕ ਪਈ ਤੇ ਕਹਿਣ ਲੱਗੀ, ਮੈਂ ਤੇਰਾ ਸਾਰਾ ਖੇਲ ਖਤਮ ਕਰ ਦੇਵਾਂਗੀ। ਉਸ ਨੇ ਕਿਹਾ, ਤੈਨੂੰ ਜ਼ਿਆਦਾ ਜਾਸੂਸ ਬਣਨ ਦਾ ਭੂਤ ਸਵਾਰ ਹੋਇਆ ਹੈ, ਅੱਜ ਦੇਖ ਮੈਂ ਤੇਰਾ ਕੀ ਹਾਲ ਕਰਦੀ ਹਾਂ। ਸ਼ਾਂਤੀ ਜੀ ਨੇ ਕਿਹਾ, ਨਹੀਂ ਨਹੀਂ ਬਹੂ, ਤੇਰੇ ਅੱਗੇ ਹੱਥ ਜੋੜਦੀ ਹਾਂ, ਮੈਨੂੰ ਜਾਣ ਦੇ, ਮੈਂ ਕਿਸੇ ਨੂੰ ਕੁਝ ਨਹੀਂ ਕਹਾਂਗੀ, ਮੈਂ ਵਾਪਸ ਆਪਣੇ ਪਿੰਡ ਚਲੀ ਜਾਊਂਗੀ ਤੇ ਦੁਬਾਰਾ ਇੱਥੇ ਕਦੇ ਨਹੀਂ ਆਊਂਗੀ। ਸ਼ਾਂਤੀ ਜੀ ਆਪਣੀ ਨੂੰਹ ਦੇ ਪੈਰਾਂ ਵਿੱਚ ਬੈਠ ਕੇ ਮਿੰਨਤਾਂ ਕਰ ਰਹੀ ਸੀ, ਕਿਉਂਕਿ ਅੱਜ ਉਹਨਾਂ ਨੇ ਆਪਣੀ ਨੂੰਹ ਤੋਂ ਆਪਣਾ ਹਸ਼ਰ ਦਿਸ ਰਿਹਾ ਸੀ। ਉਹਨਾਂ ਨੂੰ ਅੰਦਾਜ਼ਾ ਹੋ ਗਿਆ ਸੀ ਕਿ ਅੱਜ ਹੀ ਉਹ ਉਸ ਨੂੰ ਮਾਰ ਦੇਵੇਗੀ, ਤਾਂ ਉਹ ਦੋਨੋਂ ਹੱਥ ਜੋੜ ਕੇ ਆਪਣੀ ਜਾਨ ਦੀ ਭੀਖ ਮੰਗ ਰਹੇ ਸੀ। ਪਰ ਉਸ ਜ਼ਾਲਮ ਨੇ ਉਹਨਾਂ ਦੀ ਇੱਕ ਨਾ ਸੁਣੀ। ਉਸ ਨੂੰ ਹੱਥਾਂ ਅਤੇ ਮੂੰਹ ਨਾਲ ਕੱਪੜੇ ਤੋਂ ਬੰਨ੍ਹਿਆ ਤੇ ਨਹਿਰ ਵਿੱਚ ਧੱਕਾ ਦੇ ਦਿੱਤਾ। ਇਸ ਕੰਮ ਵਿੱਚ ਉਹ ਇਕੱਲੀ ਨਹੀਂ ਸੀ, ਉਸ ਦੇ ਨਾਲ ਇੱਕ ਹੋਰ ਮੁੰਡਾ ਸੀ। ਸ਼ਾਂਤੀ ਜੀ ਨੇ ਉਸ ਨੂੰ ਪਹਿਲਾਂ ਵੀ ਕਈ ਵਾਰੀ ਦੇਖਿਆ ਸੀ, ਪਰ ਉਹ ਕੁਝ ਕਰ ਨਹੀਂ ਸਕਦੀ ਸੀ। ਉਹ ਦਰਦ ਨਾਲ ਤੜਫਦੀ ਰਹਿ ਗਈ ਤੇ ਦੇਖਦੇ ਹੀ ਦੇਖਦੇ ਨਹਿਰ ਵਿੱਚ ਡਿੱਗ ਗਈ। ਬੇਸ਼ਰਮ ਨੂੰਹ ਨੇ ਸੁੱਖ ਦਾ ਸਾਹ ਲਿੱਤਾ, ਆਪਣੀ ਸੱਸ ਨੂੰ ਨਹਿਰ ਵਿੱਚ ਧੱਕਾ ਦਿੱਤਾ ਤੇ ਹੁਣ ਬੇਫਿਕਰ ਹੋ ਕੇ ਆਪਣੇ ਘਰ ਆ ਗਈ ਤੇ ਰੋਣ ਧੋਣ ਦਾ ਡਰਾਮਾ ਕਰਨ ਲੱਗੀ। ਆਪਣੇ ਘਰ ਵਾਲੇ ਨੂੰ ਕਿਹਾ, ਤੁਸੀਂ ਜਲਦੀ ਹੀ ਘਰ ਆਓ। ਆਪਣੀਆਂ ਅੱਖਾਂ ਵਿੱਚ ਦਵਾਈ ਪਾ ਕੇ ਅੱਖਾਂ ਲਾਲ ਕਰ ਲਿੱਤੀਆਂ, ਜਿੱਦਾਂ ਹੀ ਸਵੇਰ ਤੋਂ ਰੋ ਰਹੀ ਹੋਵੇ। ਜਿੱਦਾਂ ਹੀ ਸ਼ਾਂਤੀ ਜੀ ਦਾ ਮੁੰਡਾ ਘਰ ਆਇਆ, ਉਸ ਨੇ ਦੇਖਿਆ ਘਰ ਦਾ ਦਰਵਾਜ਼ਾ ਖੁੱਲ੍ਹਾ ਪਿਆ ਹੈ ਅਤੇ ਉਸ ਦੀ ਘਰਵਾਲੀ ਦੇ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਉਹ ਅੰਦਰ ਆਇਆ ਤਾਂ ਦੇਖਿਆ ਉਸ ਦੀ ਘਰਵਾਲੀ ਬੁਰੀ ਤਰ੍ਹਾਂ ਰੋ ਰਹੀ ਸੀ ਅਤੇ ਉਸ ਨੂੰ ਕਿਤੇ-ਕਿਤੇ ਸੱਟ ਵੀ ਲੱਗੀ ਹੋਈ ਸੀ। ਉਸ ਨੇ ਰੋਂਦੇ-ਰੋਂਦੇ ਆਪਣੇ ਘਰ ਵਾਲੇ ਨੂੰ ਏਦਾਂ ਗਲੇ ਲੱਗ ਕੇ ਕਿਹਾ ਕਿ ਮਾਂ ਜੀ। ਉਹ ਥੋੜ੍ਹਾ ਘਬਰਾ ਕੇ ਪੁੱਛਿਆ, ਮਾਂ, ਮਾਂ ਨੂੰ ਕੀ ਹੋਇਆ? ਉਸ ਨੇ ਕਿਹਾ, ਮੈਂ ਤੇ ਮਾਂ ਨਹਿਰ ਦੇ ਕਿਨਾਰੇ ਸ਼ਾਮ ਨੂੰ ਘੁੰਮਣ ਗਏ ਸੀ, ਉੱਥੇ ਹੀ ਉਹਨਾਂ ਦਾ ਪੈਰ ਫਿਸਲ ਗਿਆ ਤੇ ਮੈਂ ਤੁਹਾਨੂੰ ਫੋਨ ਕਰ ਰਹੀ ਸੀ, ਪਰ ਤੇਰਾ ਫੋਨ ਨਹੀਂ ਮਿਲਿਆ। ਅਮਿਤ, ਜਲਦੀ ਚੱਲੋ, ਆਪਾਂ ਮਾਂ ਨੂੰ ਲੱਭਣਾ ਹੈ। ਅਮਿਤ ਉਸ ਨੂੰ ਲੈ ਕੇ ਜਲਦੀ ਨਾਲ ਉੱਥੇ ਪਹੁੰਚਿਆ ਜਿੱਥੇ ਉਸ ਦੀ ਮਾਂ ਨਹਿਰ ਵਿੱਚ ਗਿਰੀ ਸੀ। ਉਸ ਨੇ ਜਾਂਦੇ ਹੀ ਪੁਲਿਸ ਨੂੰ ਫੋਨ ਵੀ ਕਰ ਦਿੱਤਾ ਸੀ। ਜਦੋਂ ਤੱਕ ਅਮਿਤ ਉੱਥੇ ਪਹੁੰਚਦਾ, ਉੱਥੇ ਪੁਲਿਸ ਪਹਿਲਾਂ ਹੀ ਪਹੁੰਚ ਚੁੱਕੀ ਸੀ। ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ। ਅਮਿਤ ਨੇ ਪੁਲਿਸ ਨੂੰ ਸਾਰੀ ਗੱਲ ਦੱਸੀ ਤੇ ਕਿਹਾ, ਸਰ, ਕਿਸੇ ਤਰ੍ਹਾਂ ਮੇਰੀ ਮਾਂ ਨੂੰ ਲੱਭ ਦਵੋ, ਉਹ ਪਿੰਡ ਤੋਂ ਮੇਰੇ ਕੋਲ ਕੁਝ ਦਿਨ ਰਹਿਣ ਲਈ ਆਈ ਸੀ। ਜੇ ਉਹਨਾਂ ਨੂੰ ਕੁਝ ਹੋ ਗਿਆ ਤਾਂ ਮੈਂ ਆਪਣੇ ਆਪ ਨੂੰ ਕੀ ਜਵਾਬ ਦਊਂਗਾ? ਮੈਂ ਤੁਹਾਨੂੰ ਬੇਨਤੀ ਕਰਦਾ। ਗੋਤਾਖੋਰ ਬੁਲਾਏ ਗਏ। ਸ਼ਾਂਤੀ ਜੀ ਨੂੰ ਲੱਭਣ ਦੀ ਬਹੁਤ ਭਾਲ ਕੀਤੀ ਗਈ, ਲੇਕਿਨ ਸਵਾਏ ਨਾਕਾਮਯਾਬੀ ਦੇ ਕੁਝ ਹੱਥ ਨਾ ਲੱਗਿਆ। ਜਦੋਂ ਪੁਲਿਸ ਵੀ ਸ਼ਾਂਤੀ ਜੀ ਨੂੰ ਲੱਭ-ਲੱਭ ਕੇ ਥੱਕ ਗਈ, ਕੋਸ਼ਿਸ਼ਾਂ ਕਰਕੇ ਥੱਕ ਗਈ, ਤਾਂ ਉਹਨਾਂ ਨੇ ਕਿਹਾ, ਅਮਿਤ ਜੀ, ਪਾਣੀ ਦਾ ਬਹਾਵ ਇੰਨਾ ਤੇਜ਼ ਸੀ ਕਿ ਅਸੀਂ ਤੁਹਾਡੀ ਮਾਂ ਨੂੰ ਨਹੀਂ ਬਚਾ ਸਕੇ। ਇਸ ਬਹਾਵ ਵਿੱਚ ਤਾਂ ਚੰਗਾ ਭਲਾ ਇਨਸਾਨ ਆਪ ਹੀ ਨਹੀਂ ਬਚ ਪਾਉਂਦਾ, ਪਰ ਫਿਰ ਉਹ ਤਾਂ ਬਜ਼ੁਰਗ ਸੀ। ਅਮਿਤ ਨੇ ਵੀ ਮੰਨ ਲਿਆ ਸੀ ਕਿ ਉਸ ਦੀ ਮਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਹੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਉਸ ਨੇ ਸ਼ਾਂਤੀ ਜੀ ਦੀ ਜ਼ਿੰਦਗੀ ਵਿੱਚ ਹਾਲੇ ਮੌਤ ਨਹੀਂ ਲਿਖੀ ਸੀ। ਇੱਕ ਤੈਰਾਕ ਮੱਛੀਆਂ ਫੜ ਰਿਹਾ ਸੀ ਤੇ ਉਸ ਨੇ ਦੇਖਿਆ ਕਿ ਇੱਕ ਬੁੱਢੀ ਔਰਤ ਬੇਹੋਸ਼ ਨਦੀ ਦੇ ਕਿਨਾਰੇ ਪਈ ਹੈ। ਉਸ ਨੇ ਉਸ ਨੂੰ ਚੁੱਕਿਆ ਅਤੇ ਪਿੰਡ ਵਾਲਿਆਂ ਨੂੰ ਉੱਥੇ ਬੁਲਾ ਲਿਆ। ਨਾਲ ਹੀ ਪਿੰਡ ਦੇ ਲੋਕ ਉੱਥੇ ਆ ਗਏ ਤੇ ਪਿੰਡ ਦਾ ਵੈਦ ਵੀ ਬੁਲਾਇਆ ਗਿਆ, ਜਿਸ ਨੇ ਉਸ ਦਾ ਇਲਾਜ ਕੀਤਾ। ਕੁਝ ਦਿਨਾਂ ਵਿੱਚ ਸ਼ਾਂਤੀ ਜੀ ਨੂੰ ਹੋਸ਼ ਆਇਆ। ਪਹਿਲਾਂ ਤਾਂ ਉਹ ਡਰ ਗਈ ਤੇ ਹੋਸ਼ ਵਿੱਚ ਆਉਂਦੇ ਹੀ ਚੀਕਣ ਲੱਗੀ, ਨਹੀਂ ਨਹੀਂ, ਮੈਨੂੰ ਨਾ ਮਾਰੋ, ਮੈਨੂੰ ਛੱਡ ਦਿਓ, ਮੈਂ ਕਿਸੇ ਨੂੰ ਕੁਝ ਨਹੀਂ ਕਹਾਂਗੀ। ਹਕੀਮ ਦੀ ਘਰਵਾਲੀ ਨੇ ਉਸ ਨੂੰ ਚੁੱਪ ਕਰਾਇਆ ਤੇ ਕਿਹਾ ਕਿ ਤੂੰ ਚਿੰਤਾ ਨਾ ਕਰ, ਇੱਥੇ ਤੁਸੀਂ ਸੁਰੱਖਿਅਤ ਹੋ, ਤੁਹਾਨੂੰ ਕੋਈ ਕੁਝ ਨਹੀਂ ਕਰ ਸਕਦਾ। ਸ਼ਾਂਤੀ ਜੀ ਥੋੜ੍ਹੀ ਸ਼ਾਂਤ ਹੋਈ ਤਾਂ ਵੈਦ ਦੀ ਘਰਵਾਲੀ ਨੇ ਪੁੱਛਿਆ, ਭੈਣ ਤੂੰ ਕਿੱਥੋਂ ਆਈ ਐ ਤੇ ਇੱਥੇ ਕਿੱਦਾਂ ਪਹੁੰਚੀ? ਜਦੋਂ ਤੂੰ ਸਾਨੂੰ ਮਿਲੀ ਸੀ ਤੇਰੇ ਹੱਥ ਬੰਨੇ ਹੋਏ ਸੀ, ਜਿੱਦਾਂ ਕਿਸੇ ਨੇ ਜਾਣ ਬੁੱਝ ਕੇ ਤੈਨੂੰ ਧੱਕਾ ਦਿੱਤਾ ਹੋਵੇ। ਪਹਿਲਾਂ ਤਾਂ ਸ਼ਾਂਤੀ ਜੀ ਭਾਵੁਕ ਹੋ ਗਈ, ਫਿਰ ਰੋਣ ਲੱਗੀ। ਫਿਰ ਉਹਨਾਂ ਨੇ ਹਕੀਮ ਦੀ ਘਰਵਾਲੀ ਨੂੰ ਸਾਰੀ ਗੱਲ ਦੱਸੀ ਤੇ ਕਿਹਾ, ਭੈਣੇ, ਅੱਜ ਤੋਂ ਛੇ ਮਹੀਨੇ ਪਹਿਲਾਂ ਮੇਰੇ ਪੁੱਤ ਦਾ ਵਿਆਹ ਹੋਇਆ ਸੀ। ਉਸ ਨੇ ਆਪਣੀ ਮਰਜ਼ੀ ਨਾਲ ਵਿਆਹ ਕੀਤਾ ਸੀ, ਪਰ ਪੁੱਤ ਦੀ ਖੁਸ਼ੀ ਖਾਤਰ ਅਸੀਂ ਸਭ ਨੇ ਵੀ ਉਸ ਨੂੰ ਨੂੰਹ ਮੰਨ ਲਿਆ ਸੀ। ਇੱਕ ਮਹੀਨੇ ਵਿੱਚ ਹੀ ਅਸੀਂ ਉਸ ਤੋਂ ਤੰਗ ਆ ਗਏ ਸੀ ਤੇ ਉਸ ਨੇ ਕਿਹਾ ਕਿ ਉਹ ਪਿੰਡ ਨਹੀਂ ਰਹਿ ਸਕਦੀ, ਸ਼ਹਿਰ ਵਿੱਚ ਰਹਿਣਾ ਚਾਹੁੰਦੀ ਹੈ। ਉਸ ਨੇ ਮੇਰੇ ਪੁੱਤ ਨੂੰ ਕਿਹਾ ਕਿ ਆਪਾਂ ਕਿਰਾਏ ਦੇ ਮਕਾਨ ਵਿੱਚ ਸ਼ਹਿਰ ਵਿੱਚ ਰਹਿ ਲਵਾਂਗੇ, ਜਿੱਦਾਂ ਅਸੀਂ ਪਹਿਲਾਂ ਰਹਿੰਦੇ ਸੀ। ਮੇਰਾ ਪੁੱਤ ਰਾਜ਼ੀ ਨਹੀਂ ਸੀ, ਪਰ ਨੂੰਹ ਦੀ ਜਿੱਦ ਅੱਗੇ ਹਾਰ ਗਿਆ ਤੇ ਉਸ ਨੂੰ ਲੈ ਕੇ ਸ਼ਹਿਰ ਆ ਗਿਆ। ਅਸੀਂ ਪਿੰਡ ਵਿੱਚ ਜ਼ਿਮੀਂਦਾਰ ਹਾਂ ਤੇ ਇਸ ਲਈ ਪਿੰਡ ਵਿੱਚ ਮੈਂ ਰਹੀ। ਸਾਡੀ ਜ਼ਮੀਨ ਜਾਇਦਾਦ ਹੈ, ਉਸ ਨੂੰ ਸੰਭਾਲਣ ਲਈ ਕੋਈ ਪਿੰਡ ਵਿੱਚ ਰਹਿਣਾ ਤਾਂ ਜ਼ਰੂਰੀ ਸੀ। ਇਸ ਲਈ ਨੂੰਹ ਪੁੱਤ ਸ਼ਹਿਰ ਵਿੱਚ ਆ ਕੇ ਰਹਿਣ ਲੱਗੇ ਤੇ ਮੈਂ ਪਿੰਡ ਵਿੱਚ ਆਪਣਾ ਕੰਮ ਕਰ ਰਹੀ ਸੀ। ਹਕੀਮ ਦੀ ਘਰਵਾਲੀ ਨੇ ਕਿਹਾ, ਭੈਣੇ, ਤੇਰਾ ਘਰ ਵਾਲਾ? ਤਾਂ ਸ਼ਾਂਤੀ ਜੀ ਨੇ ਉਦਾਸ ਹੋਏ ਮਨ ਨਾਲ ਕਿਹਾ ਕਿ ਇੱਕ ਸਾਲ ਪਹਿਲਾਂ ਸੜਕ ਹਾਦਸੇ ਵਿੱਚ ਉਹ ਚਲੇ ਗਏ, ਇਸੇ ਲਈ ਸਾਰੀ ਜ਼ਿੰਮੇਵਾਰੀ ਮੈਨੂੰ ਚੁੱਕਣੀ ਪੈਂਦੀ ਹੈ। ਹੁਣ ਇੱਕ ਮਹੀਨਾ ਪਹਿਲਾਂ ਹੀ ਮੈਨੂੰ ਮੇਰੇ ਪੁੱਤ ਦਾ ਫੋਨ ਆਇਆ ਸੀ। ਉਸਨੇ ਕਿਹਾ ਸੀ, ਮਾਂ, ਤੁਸੀਂ ਦਾਦੀ ਬਣਨ ਵਾਲੇ ਹੋ। ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਤੇ ਮੈਂ ਅਗਲੇ ਦਿਨ ਹੀ ਆਪਣੇ ਪੁੱਤ ਕੋਲ ਆ ਗਈ। ਮੈਂ ਸੋਚਿਆ ਪਹਿਲੀ ਵਾਰੀ ਹੈ ਤੇ ਨੂੰਹ ਨੂੰ ਦੇਖਭਾਲ ਦੀ ਲੋੜ ਹੋਊਗੀ, ਇਸ ਲਈ ਮੈਂ ਆਪਣੇ ਸਾਰੇ ਕੰਮ ਛੱਡ ਕੇ ਨੂੰਹ ਕੋਲ ਆ ਗਈ। ਪਰ ਉਸ ਦਾ ਵਰਤਾਅ ਕੁਝ ਅਜੀਬ ਹੀ ਸੀ, ਜਿੱਦਾਂ ਉਸ ਨੂੰ ਮੇਰੇ ਆਉਣ ਤੋਂ ਕੋਈ ਖੁਸ਼ੀ ਨਹੀਂ ਸੀ। ਮੈਨੂੰ ਲੱਗਿਆ ਕਿ ਸ਼ਾਇਦ ਬੱਚੇ ਕਰਕੇ ਇੱਦਾਂ ਹੋ ਰਿਹਾ ਹੈ। ਇੱਕ ਦੋ ਦਿਨ ਤਾਂ ਸਭ ਇੱਦਾਂ ਹੀ ਰਿਹਾ। ਤੀਜੇ ਦਿਨ ਮੈਂ ਉਸ ਨੂੰ ਕਿਸੇ ਨਾਲ ਫੋਨ ਤੇ ਗੱਲ ਕਰਦੇ ਸੁਣ ਲਿਆ। ਉਹ ਫੋਨ ਤੇ ਕਹਿ ਰਹੀ ਸੀ ਕਿ ਮੈਨੂੰ ਇਸ ਮਾਮਲੇ ਦੇ ਵਿੱਚ ਨਹੀਂ ਪੈਣਾ, ਹਾਲੇ ਤਾਂ ਮੇਰੀ ਲਾਈਫ ਸ਼ੁਰੂ ਹੋਈ ਹੈ ਤੇ ਮੈਂ ਬੱਚਾ ਪੈਦਾ ਕਰਕੇ ਹਲੇ ਆਪਣੀ ਜ਼ਿੰਦਗੀ ਨਰਕ ਬਣਾ ਲਵਾਂ। ਮੈਨੂੰ ਹਲੇ ਇਹ ਸਭ ਨਹੀਂ ਚਾਹੀਦਾ। ਮੈਂ ਆਪਣੀ ਜ਼ਿੰਦਗੀ ਜੀਣਾ ਚਾਹੁੰਦੀ ਹਾਂ। ਇੱਕ ਵਾਰੀ ਦਿਲ ਵਿੱਚ ਆਇਆ ਕਿ ਮੈਂ ਉਸ ਨੂੰ ਸਮਝਾਵਾਂ। ਫਿਰ ਮੈਨੂੰ ਲੱਗਿਆ ਕਿ ਦੋਨਾਂ ਦਾ ਆਪਸੀ ਮਾਮਲਾ ਹੈ, ਦੋਨੋਂ ਆਪਸ ਵਿੱਚ ਗੱਲ ਕਰਕੇ ਆਪੇ ਤੈਅ ਕਰ ਲੈਣਗੇ ਕਿ ਉਹਨਾਂ ਨੂੰ ਕੀ ਚਾਹੀਦਾ ਹੈ। ਇੱਕ ਦਿਨ ਮੈਂ ਬਾਜ਼ਾਰ ਗਈ। ਮੈਂ ਉੱਥੇ ਆਪਣੀ ਨੂੰਹ ਨੂੰ ਕਿਸੇ ਮੁੰਡੇ ਨਾਲ ਦੇਖਿਆ। ਉਹ ਉਸ ਮੁੰਡੇ ਨੂੰ ਮਿਲ ਕੇ ਗਲੇ ਮਿਲ ਰਹੀ ਸੀ ਅਤੇ ਫਿਰ ਉਸ ਦੇ ਨਾਲ ਗੱਡੀ ਵਿੱਚ ਬੈਠ ਕੇ ਕਿਤੇ ਚਲੀ ਗਈ। ਹੁਣ ਮੈਂ ਉਸ 'ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਸੀ। ਇੱਕ ਦਿਨ ਮੈਂ ਬਾਜ਼ਾਰ ਤੋਂ ਘਰ ਪਹੁੰਚੀ। ਬਾਹਰ ਦਾ ਦਰਵਾਜ਼ਾ ਥੋੜ੍ਹਾ ਜਿਹਾ ਖੁੱਲ੍ਹਾ ਸੀ। ਮੈਂ ਹੱਥ ਵਿੱਚ ਸਮਾਨ ਚੁੱਕਿਆ ਸੀ, ਇਸ ਲਈ ਹੌਲੀ-ਹੌਲੀ ਦਰਵਾਜ਼ਾ ਖੋਲ੍ਹ ਕੇ ਅੰਦਰ ਗਈ। ਜਿੱਦਾਂ ਹੀ ਮੈਂ ਪਾਣੀ ਪੀਣ ਲਈ ਰਸੋਈ ਵੱਲ ਜਾਣ ਲੱਗੀ, ਇੱਦਾਂ ਲੱਗਿਆ ਜਿੱਦਾਂ ਮੇਰੀ ਨੂੰਹ ਦੇ ਕਮਰੇ ਵਿੱਚ ਕੋਈ ਹੁੰਦਾ ਹੈ ਤੇ ਉੱਥੋਂ ਹੌਲੀ-ਹੌਲੀ ਗੱਲਾਂ ਦੀ ਆਵਾਜ਼ ਆ ਰਹੀ ਸੀ ਤੇ ਉਹ ਆਵਾਜ਼ ਕਿਸੇ ਮੁੰਡੇ ਦੀ ਸੀ। ਮੈਂ ਆਪਣੇ ਪੁੱਤ ਨੂੰ ਫੋਨ ਕੀਤਾ ਤੇ ਪੁੱਛਿਆ, ਤੂੰ ਕਿੱਥੇ ਹੈ? ਤਾਂ ਉਸ ਨੇ ਕਿਹਾ, ਮਾਂ, ਮੈਂ ਤਾਂ ਦਫ਼ਤਰ ਹਾਂ। ਜੇ ਮੇਰਾ ਪੁੱਤ ਦਫ਼ਤਰ ਸੀ ਤਾਂ ਅੰਦਰ ਕਮਰੇ ਵਿੱਚ ਕੌਣ ਸੀ? ਇਹ ਸਭ ਮੈਂ ਸੋਚ ਹੀ ਰਹੀ ਸੀ ਕਿ ਕਮਰੇ ਤੋਂ ਆਉਂਦੀ ਹੋਈ ਆਵਾਜ਼ ਨੇ ਮੇਰਾ ਧਿਆਨ ਆਪਣੇ ਵੱਲ ਖਿੱਚ ਲਿੱਤਾ। ਮੈਨੂੰ ਇਹ ਕਰਨਾ ਸਹੀ ਤਾਂ ਨਹੀਂ ਲੱਗ ਰਿਹਾ ਸੀ, ਪਰ ਮੇਰਾ ਇਹ ਜਾਣਨਾ ਜ਼ਰੂਰੀ ਸੀ ਕਿ ਕਮਰੇ ਵਿੱਚ ਕੌਣ ਹੈ। ਕਿਤੇ ਮੇਰੀ ਨੂੰਹ ਮੇਰੇ ਪੁੱਤ ਨੂੰ ਧੋਖਾ ਤਾਂ ਨਹੀਂ ਦੇ ਰਹੀ। ਮੈਂ ਚਾਬੀ ਵਾਲੇ ਸੁਰਾਖ ਵਿੱਚੋਂ ਅੰਦਰ ਝਾਕਿਆ ਤਾਂ ਅੰਦਰ ਦਾ ਸੀਨ ਦੇਖ ਕੇ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਗਈਆਂ। ਮੇਰੀ ਨੂੰਹ ਉਸ ਮੁੰਡੇ ਦੇ ਨਾਲ ਕਮਰੇ ਵਿੱਚ। ਤਾਂ ਦੱਸਦੇ ਹੋਏ ਵੀ ਸ਼ਰਮ ਆ ਰਹੀ ਹੈ ਕਿ ਮੈਂ ਉਹਨਾਂ ਨੂੰ ਕਿਸ ਹਾਲ ਵਿੱਚ ਦੇਖਿਆ। ਮੈਨੂੰ ਇੰਨਾ ਗੁੱਸਾ ਆਇਆ, ਮੈਂ ਦਰਵਾਜ਼ਾ ਖੜਕਾਇਆ ਤੇ ਜ਼ੋਰ ਦੀ ਬੋਲਿਆ ਕਿ ਅੰਦਰ ਕੌਣ ਹੈ? ਮੇਰੇ ਚੀਕਣ ਦੀ ਆਵਾਜ਼ ਨਾਲ ਦੋਨੋਂ ਅਲੱਗ ਹੋ ਗਏ। ਜਦ ਮੇਰੀ ਨੂੰਹ ਨੇ ਦਰਵਾਜ਼ਾ ਖੋਲ੍ਹਿਆ ਤਾਂ ਕਹਿਣ ਲੱਗੀ, ਦੱਸੋ ਮੰਮੀ, ਕੀ ਕੰਮ ਹੈ? ਉਸ ਨੂੰ ਮੈਂ ਇੱਕ ਪਾਸੇ ਕਰਦੀ ਹੋਈ ਸਿੱਧਾ ਅੰਦਰ ਗਈ ਤੇ ਜਾ ਕੇ ਦੇਖਿਆ ਤਾਂ ਅੰਦਰ ਮੈਨੂੰ ਕੋਈ ਨਹੀਂ ਮਿਲਿਆ। ਮੈਂ ਉਸ ਨੂੰ ਪੁੱਛਿਆ ਕਿ ਅੰਦਰ ਕਮਰੇ ਵਿੱਚ ਤੇਰੇ ਨਾਲ ਕੌਣ ਸੀ? ਉਹ ਕਹਿਣ ਲੱਗੀ, ਕੋਈ ਵੀ ਨਹੀਂ ਸੀ, ਯਕੀਨ ਨਾ ਹੋਵੋ ਤਾਂ ਦੇਖ ਲਵੋ ਚੰਗੇ ਤਰੀਕੇ ਨਾਲ, ਕਿਉਂਕਿ ਉੱਥੇ ਕੋਈ ਨਹੀਂ ਸੀ। ਮੈਂ ਜਾਣਦੀ ਸੀ ਕਿ ਇਸ ਨੇ ਉਸ ਨੂੰ ਭਜਾ ਦਿੱਤਾ ਹੈ ਤੇ ਹੁਣ ਇਹ ਕੋਈ ਨਾ ਕੋਈ ਬਹਾਨਾ ਜ਼ਰੂਰ ਬਣਾਊਗੀ। ਮੈਂ ਉਸ ਦੀ ਗੱਲ ਦਾ ਕੋਈ ਜਵਾਬ ਨਾ ਦਿੱਤਾ ਤੇ ਨਾ ਹੀ ਉਸ ਨਾਲ ਕੋਈ ਬਹਿਸ ਕੀਤੀ ਅਤੇ ਮੈਂ ਉਸ ਦੇ ਕਮਰੇ ਵਿੱਚੋਂ ਬਾਹਰ ਆ ਗਈ। ਪਰ ਮੈਂ ਹੁਣ ਠਾਣ ਲਿਆ ਸੀ ਕਿ ਮੈਂ ਉਸ ਨੂੰ ਰੰਗੇ ਹੱਥੀਂ ਫੜੂੰਗੀ। ਸੌਂਦੇ ਵਕਤ ਉਹ ਮੇਰੇ ਪੁੱਤ ਨੂੰ ਦੁੱਧ ਵਿੱਚ ਕੁਝ ਪਾ ਕੇ ਦਿੰਦੀ ਸੀ। ਰਾਤ ਨੂੰ ਮੈਂ ਸੌਣ ਦਾ ਨਾਟਕ ਕੀਤਾ ਤੇ ਪੈ ਗਈ। ਉਹ ਮੈਨੂੰ ਦੇਖ ਕੇ ਚਲੀ ਗਈ ਤੇ ਜਾ ਕੇ ਦਰਵਾਜ਼ਾ ਖੋਲ੍ਹਿਆ। ਘਰ ਵਿੱਚ ਫੇਰ ਕੋਈ ਆਇਆ ਤੇ ਥੋੜ੍ਹੇ ਚਿਰ ਬਾਅਦ ਉਸ ਨੇ ਆਪਣਾ ਦਰਵਾਜ਼ਾ ਬੰਦ ਕੀਤਾ। ਮੈਨੂੰ ਉਸ ਦੇ ਕਮਰੇ ਵਿੱਚੋਂ ਆਵਾਜ਼ ਆਉਣ ਲੱਗੀ ਜਿੱਦਾਂ ਦੋ ਲੋਕ ਆਪਸ ਵਿੱਚ ਗੱਲਾਂ ਕਰ ਰਹੇ ਹਨ, ਪਰ ਉਹ ਆਵਾਜ਼ ਇੰਨੀ ਹੌਲੀ ਸੀ ਕਿ ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕੀ ਗੱਲ ਹੈ। ਮਨ ਵਿੱਚ ਇਹ ਵੀ ਸੀ ਕਿ ਇਸ ਸਮੇਂ ਪੁੱਤ ਵੀ ਘਰ ਹੈ, ਉਹਨਾਂ ਦੇ ਕਮਰੇ ਦੇ ਵਿੱਚ ਝਾਕਣਾ ਚੰਗਾ ਨਹੀਂ ਲੱਗਦਾ। ਪਰ ਫਿਰ ਵੀ ਮੈਂ ਅੰਦਰ ਝਾਕਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਉਸ ਸਮੇਂ ਬੈੱਡ ਦੇ ਉੱਤੇ ਮੇਰੀ ਨੂੰਹ ਤੇ ਉਹ ਮੁੰਡਾ ਹੀ ਦਿਸੇ, ਪਰ ਮੈਨੂੰ ਮੇਰਾ ਪੁੱਤ ਕਮਰੇ ਵਿੱਚ ਨਹੀਂ ਦਿਸਿਆ ਸੀ। ਮੈਨੂੰ ਚਿੰਤਾ ਹੋ ਗਈ ਸੀ। ਮੈਂ ਉਸ ਕਮਰੇ ਦੇ ਕੋਲ ਆ ਕੇ ਆਵਾਜ਼ ਥੋੜ੍ਹੀ ਸਾਫ਼ ਹੋਈ ਤਾਂ ਸੁਣ ਪਾ ਰਹੀ ਸੀ ਕਿ ਅੰਦਰ ਗੱਲਾਂ ਹੋ ਰਹੀਆਂ ਨੇ। ਮੇਰੀ ਨੂੰਹ ਉਸ ਮੁੰਡੇ ਨੂੰ ਕਹਿ ਰਹੀ ਸੀ, ਮੈਂ ਤੈਨੂੰ ਕਿਹਾ ਸੀ ਕਿ ਮੈਨੂੰ ਹਲੇ ਬੱਚਾ ਨਹੀਂ ਚਾਹੀਦਾ, ਪੂਰੀ ਜ਼ਿੰਦਗੀ ਪਈ ਹੈ, ਬਾਅਦ ਵਿੱਚ ਦੇਖਿਆ ਜਾਊਗਾ, ਪਹਿਲਾਂ ਥੋੜ੍ਹੀ ਲਾਈਫ ਸੈੱਟ ਹੋ ਜਾਵੇ, ਜ਼ਿੰਦਗੀ ਤਾਂ ਜੀ ਲਈਏ, ਇਹਨਾਂ ਚੀਜ਼ਾਂ ਬਾਰੇ ਬਾਅਦ ਵਿੱਚ ਸੋਚ ਲਵਾਂਗੇ। ਉਸ ਨੇ ਕਿਹਾ, ਹਾਂ ਹਾਂ, ਕਿਉਂ ਨਹੀਂ, ਕਹਿੰਦੇ ਹੋਏ ਦੋਨੋਂ ਫੇਰ ਆਪਣੀ ਬੇਸ਼ਰਮੀ ਵਿੱਚ ਲੱਗ ਗਏ। ਇਸ ਵਾਰੀ ਮੈਂ ਦਰਵਾਜ਼ਾ ਖੜਕਾਉਣ ਦੀ ਬਜਾਏ ਆਪਣੇ ਪੁੱਤ ਨੂੰ ਲੱਭਣਾ ਚਾਹਿਆ, ਪਰ ਮੈਂ ਪੂਰਾ ਘਰ ਛਾਣ ਲਿਆ, ਮੈਨੂੰ ਕਿਤੇ ਨਹੀਂ ਦਿਸਿਆ। ਮੇਰੀ ਨੂੰਹ ਤੇ ਮੁੰਡਾ ਇਹ ਵੀ ਕਹਿ ਰਹੇ ਸੀ ਕਿ ਜਲਦੀ ਹੀ ਅਮਿਤ ਨੂੰ ਇਸ ਦੁਨੀਆ ਤੋਂ ਭੇਜਣਾ ਹੈ ਤਾਂ ਜੋ ਸਾਰੀ ਜਾਇਦਾਦ ਮੈਨੂੰ ਮਿਲ ਸਕੇ ਤੇ ਆਪਾਂ ਦੋਨੋਂ ਪੂਰੀ ਜ਼ਿੰਦਗੀ ਮਜ਼ੇ ਨਾਲ ਐਸ਼ ਕਰੀਏ। ਮੇਰਾ ਡਰ ਵੱਧ ਗਿਆ ਸੀ ਤਾਂ ਮੈਨੂੰ ਉਹਦੇ ਖਿਲਾਫ ਕੁਝ ਸਬੂਤ ਚਾਹੀਦੇ ਸੀ, ਕਿਉਂਕਿ ਇੱਕ ਵਾਰੀ ਮੈਂ ਆਪਣੇ ਪੁੱਤ ਨਾਲ ਦਫ਼ਤਰ ਜਾ ਕੇ ਗੱਲ ਕੀਤੀ ਸੀ ਤਾਂ ਉਸਨੇ ਕਿਹਾ ਸੀ, ਮਾਂ, ਮੈਨੂੰ ਆਪਣੀ ਘਰਵਾਲੀ ਤੇ ਯਕੀਨ ਹੈ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਉਹ ਤਾਂ ਮੈਨੂੰ ਬਹੁਤ ਪਿਆਰ ਕਰਦੀ ਹੈ। ਮੇਰੇ ਪੁੱਤ ਦੀਆਂ ਅੱਖਾਂ ਤੇ ਜਿਹੜੀ ਪੱਟੀ ਬੰਨੀ ਸੀ, ਮੈਂ ਉਹ ਪਰੇ ਕਰਨੀ ਸੀ। ਉਹ ਸਬੂਤ ਮੇਰੇ ਕੋਲ ਸੀ ਤੇ ਮੈਂ ਇੱਕ ਲਿਫਾਫੇ ਵਿੱਚ ਪਾ ਲਏ ਤੇ ਆਪਣੇ ਕਮਰੇ ਵਿੱਚ ਰੱਖ ਕੇ ਦਫ਼ਤਰ ਲਈ ਜਾ ਰਹੀ ਸੀ ਕਿ ਮੇਰੇ ਸਿਰ ਤੋਂ ਪਿੱਛੋਂ ਕਿਸੇ ਨੇ ਵਾਰ ਕੀਤਾ ਤੇ ਮੈਂ ਬੇਹੋਸ਼ ਹੋ ਗਈ। ਜਦੋਂ ਮੇਰੀ ਅੱਖ ਖੁੱਲੀ ਤਾਂ ਮੇਰੀ ਨੂੰਹ ਤੇ ਉਹ ਮੁੰਡਾ ਮੇਰੇ ਸਾਹਮਣੇ ਖੜੇ ਸੀ ਤੇ ਨਹਿਰ ਤੇ ਬਣੇ ਉਸ ਪੁਲ ਤੇ ਮੈਨੂੰ ਉਹਨਾਂ ਨੇ ਧੱਕਾ ਦੇ ਦਿੱਤਾ। ਉੱਥੇ ਬਹੁਤ ਵੱਡਾ ਜੰਗਲ ਸੀ ਤੇ ਸ਼ਾਮ ਦੇ ਵਕਤ ਉੱਥੇ ਕੋਈ ਆਉਂਦਾ ਜਾਂਦਾ ਵੀ ਨਹੀਂ ਸੀ, ਇਸ ਲਈ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ ਕਿ ਕਿਸਨੇ ਮੈਨੂੰ ਉੱਥੋਂ ਧੱਕਾ ਦਿੱਤਾ ਹੈ। ਉਹਨਾਂ ਨੇ ਮੈਨੂੰ ਜਦੋਂ ਧੱਕਾ ਦਿੱਤਾ ਤਾਂ ਉਹ ਚਲੇ ਗਏ ਤੇ ਮੈਂ ਪਾਣੀ ਵਿੱਚ ਤੜਫਦੀ ਰਹਿ ਗਈ। ਉਹ ਲੋਕ ਮੈਨੂੰ ਖਤਮ ਕਰਨ ਦੇ ਇਰਾਦੇ ਤੇ ਉੱਥੇ ਆਏ ਸੀ। ਮੇਰੇ ਹੱਥ ਬੰਨ੍ਹ ਕੇ ਉਹਨਾਂ ਨੇ ਨਹਿਰ ਵਿੱਚ ਧੱਕਾ ਦਿੱਤਾ ਸੀ। ਦੱਸਦੇ ਹੋਏ ਸ਼ਾਂਤੀ ਜੀ ਰੋਣ ਲੱਗੀ। ਇਹ ਸਭ ਸੁਣ ਕੇ ਹਕੀਮ ਦੀ ਘਰਵਾਲੀ ਵੀ ਭਾਵੁਕ ਹੋ ਗਈ। ਉਹਨਾਂ ਨੇ ਸ਼ਾਂਤੀ ਜੀ ਨੂੰ ਹੌਸਲਾ ਦਿੰਦੇ ਕਿਹਾ, ਚਿੰਤਾ ਨਾ ਕਰ ਭੈਣੇ, ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ, ਤਾਂ ਹੀ ਤਾਂ ਤੂੰ ਇੰਨੇ ਤੇਜ਼ ਬਹਾਵ ਵਿੱਚ ਵੀ ਹੱਥ ਬੰਨੇ ਹੋਣ ਕਰਕੇ ਵੀ ਤੂੰ ਬਚ ਗਈ, ਕਿਉਂਕਿ ਉਹ ਜ਼ਾਲਮ ਔਰਤ ਤੋਂ ਤੂੰ ਆਪਣੇ ਪੁੱਤ ਨੂੰ ਬਚਾਉਣਾ ਹੈ, ਨਹੀਂ ਤਾਂ ਉਹ ਕਿਸੇ ਵੀ ਸਮੇਂ ਤੇਰੇ ਪੁੱਤ ਦੀ ਜਾਨ ਲੈ ਸਕਦੀ ਹੈ। ਇਸ ਤਰ੍ਹਾਂ ਦੀ ਔਰਤਾਂ ਪੈਸੇ ਲਈ ਕੁਝ ਵੀ ਕਰ ਸਕਦੀਆਂ ਨੇ। ਜੇ ਤੈਨੂੰ ਸਾਡੀ ਕੋਈ ਵੀ ਲੋੜ ਹੈ ਤਾਂ ਤੂੰ ਸਾਨੂੰ ਦੱਸ ਦੇਈਂ, ਅਸੀਂ ਤੇਰੀ ਮਦਦ ਕਰਨ ਲਈ ਤਿਆਰ ਹਾਂ। ਤੂੰ ਘਬਰਾ ਨਾ, ਅਸੀਂ ਤੇਰੇ ਨਾਲ ਹਾਂ। ਸ਼ਾਂਤੀ ਜੀ ਇੱਕ ਦੋ ਦਿਨਾਂ 'ਚ ਪੂਰੀ ਤਰ੍ਹਾਂ ਠੀਕ ਹੋ ਗਈ। ਫਿਰ ਉਹ ਸਿੱਧੀ ਆਪਣੇ ਪੇਕੇ ਗਈ ਤੇ ਆਪਣੇ ਭਰਾ ਸ਼ਾਮ ਲਾਲ ਨੂੰ ਸਾਰੀ ਗੱਲ ਦੱਸੀ ਤੇ ਉਸ ਨੇ ਆਪਣੇ ਪੁੱਤ ਦੀ ਜਾਨ ਬਚਾਉਣ ਨੂੰ ਕਿਹਾ। ਤਾਂ ਉਸ ਦੇ ਭਰਾ ਸ਼ਾਮ ਲਾਲ ਨੇ ਉਸ ਨੂੰ ਹੌਸਲਾ ਦਿੱਤਾ ਕਿ ਤੂੰ ਘਬਰਾ ਨਾ, ਮੈਂ ਤੇਰੇ ਨਾਲ ਹਾਂ। ਉਸ ਦਾ ਭਰਾ ਸ਼ਾਮ ਲਾਲ ਪਿੰਡ ਵਿੱਚ ਪਹਿਲਾਂ ਹੀ ਪਹਿਲਵਾਨ ਸੀ। ਦੋ ਚਾਰ ਜਣਿਆਂ ਨੂੰ ਤਾਂ ਉਹ ਏਦਾਂ ਹੀ ਝੰਬ ਦਿੰਦਾ ਸੀ, ਕਿਉਂਕਿ ਉਹ ਸਰੀਰ ਦਾ ਬਹੁਤ ਤਕੜਾ ਸੀ। ਉਸ ਦੇ ਸਾਹਮਣੇ ਚੰਗੇ ਚੰਗਿਆਂ ਦੀ ਬੋਲਤੀ ਬੰਦ ਹੋ ਜਾਂਦੀ ਸੀ। ਚਾਰ ਛੇ ਲੋਕਾਂ ਨੂੰ ਤਾਂ ਉਹ ਇਕੱਲਾ ਹੀ ਸਾਂਭ ਲੈਂਦਾ ਸੀ। ਸ਼ਾਮ ਲਾਲ ਜੀ ਕਹਿਣ ਲੱਗੇ, ਭੈਣੇ, ਹਾਲੇ ਤਾਂ ਆਪਣਾ ਅਮਿਤ ਉਸ ਕੁੜੀ ਦੀਆਂ ਗੱਲਾਂ ਵਿੱਚ ਆਇਆ ਹੋਇਆ ਹੈ। ਜਦੋਂ ਤੱਕ ਆਪਾਂ ਉਸ ਨੂੰ ਸੱਚਾਈ ਸਾਹਮਣੇ ਨਹੀਂ ਦਿੰਦੇ, ਉਦੋਂ ਤੱਕ ਆਪਾਂ ਕੁਝ ਵੀ ਨਹੀਂ ਕਰ ਸਕਦੇ। ਉਹ ਕੁੜੀ ਇਹਨਾਂ ਦਾ ਸਹਾਰਾ ਲੈ ਕੇ ਆਪਾਂ ਨੂੰ ਹਰਾ ਦਊਗੀ, ਚਾਹੇ ਆਪਾਂ ਸਹੀ ਕਿਉਂ ਨਾ ਹੋਈਏ। ਇਸ ਲਈ ਸਭ ਤੋਂ ਪਹਿਲਾਂ ਸਾਡੇ ਅਮਿਤ ਦੀਆਂ ਅੱਖਾਂ ਤੇ ਬੰਨੀ ਪੱਟੀ ਖੋਲ੍ਹਣੀ ਹੈ, ਜਿਸ ਦੇ ਲਈ ਉਹਨਾਂ ਨੇ ਇੱਕ ਸਕੀਮ ਬਣਾਈ। ਇਹੀ ਦਿਨ ਸ਼ਾਮ ਲਾਲ ਜੀ ਆਪਣੇ ਪੁੱਤ ਤੇ ਭੈਣ ਸ਼ਾਂਤੀ ਜੀ ਦੇ ਨਾਲ ਸ਼ਹਿਰ ਪਹੁੰਚੇ ਤੇ ਜਾਂਦੇ ਹੀ ਆਪਣੀ ਸਕੀਮ ਦੇ ਅਨੁਸਾਰ ਕੰਮ ਕਰਨ ਲੱਗੇ। ਸਭ ਤੋਂ ਪਹਿਲਾਂ ਜਾ ਕੇ ਉਹਨਾਂ ਨੇ ਹੋਟਲ ਵਿੱਚ ਕਮਰਾ ਲੈ ਲਿਆ।
ਕਿਉਂਕਿ ਉਹਨਾਂ ਨੂੰ ਕੁਝ ਦਿਨ ਉੱਥੇ ਰਹਿਣਾ ਪੈਣਾ ਸੀ। ਇਹਨਾਂ ਸਭ ਗੱਲਾਂ ਵਿੱਚ ਸਮਾਂ ਤਾਂ ਲੱਗਦਾ ਹੀ ਹੈ। ਥੋੜ੍ਹਾ ਆਰਾਮ ਕਰਕੇ ਅਗਲੇ ਦਿਨ ਜਦੋਂ ਸਭ ਆਪਣੇ ਆਪਣੇ ਕੰਮਾਂ ਤੇ ਚਲੇ ਗਏ ਤਾਂ ਸ਼ਾਮ ਲਾਲ ਜੀ ਦੇ ਪੁੱਤ ਨੇ ਇੱਕ ਚਿੱਠੀ ਲਿਖੀ, ਜਿਸ ਵਿੱਚ ਉਸਨੇ ਲਿਖਿਆ ਸੀ ਕਿ ਤੇਰੀ ਮਾਂ ਦਾ ਐਕਸੀਡੈਂਟ ਨਹੀਂ ਹੋਇਆ, ਸਗੋਂ ਉਸ ਨੂੰ ਮਾਰਿਆ ਗਿਆ ਹੈ ਤੇ ਉਹਨਾਂ ਨੂੰ ਕਿਸਨੇ ਮਾਰਿਆ ਹੈ ਜੇ ਜਾਣਨ ਲਈ ਤੂੰ ਤਿਆਰ ਹੈ ਤਾਂ ਅੱਜ ਇਸ ਥਾਂ ਦੇ ਉੱਤੇ ਬਿਨਾਂ ਕਿਸੇ ਨੂੰ ਦੱਸੇ, ਕਿਸੇ ਨਾਲ ਗੱਲ ਕਰੇ, ਆਪਣੀ ਘਰਵਾਲੀ ਨੂੰ ਵੀ ਨਹੀਂ ਦੱਸਣਾ, ਇੱਥੇ ਪਹੁੰਚ ਜਾਈਂ। ਅੱਜ ਸ਼ਾਮ ਨੂੰ ਸੱਤ ਵਜੇ ਅਸੀਂ ਤੈਨੂੰ ਉੱਥੇ ਮਿਲਾਂਗੇ ਜਿੱਥੇ ਤੇਰੀ ਮਾਂ ਗਿਰ ਕੇ ਮਰੀ ਸੀ। ਕਿਉਂਕਿ ਅਮਿਤ ਵੀ ਸੱਚਾਈ ਜਾਣਨਾ ਚਾਹੁੰਦਾ ਸੀ, ਇਸ ਲਈ ਉਹ ਸ਼ਾਮ ਤੋਂ ਪਹਿਲਾਂ ਹੀ ਉਸ ਥਾਂ ਤੇ ਪਹੁੰਚ ਗਿਆ ਜਿੱਥੇ ਸ਼ਾਂਤੀ ਜੀ ਨੂੰ ਧੱਕਾ ਦਿੱਤਾ ਗਿਆ ਸੀ। ਸੱਤ ਵੱਜਦੇ ਹੀ ਉੱਥੇ ਇੱਕ ਆ ਕੇ ਕਾਰ ਖੜੀ ਤੇ ਉਸ ਗੱਡੀ ਵਿੱਚੋਂ ਇੱਕ ਬੁੱਢੀ ਔਰਤ ਨਿਕਲ ਕੇ ਬਾਹਰ ਆਈ, ਜਿਸ ਨੂੰ ਦੇਖ ਕੇ ਅਮਿਤ ਤਾਂ ਬਸ ਖੜਾ ਹੀ ਰਹਿ ਗਿਆ ਸੀ, ਕਿਉਂਕਿ ਉਹ ਬੁੱਢੀ ਔਰਤ ਕੋਈ ਹੋਰ ਨਹੀਂ, ਅਮਿਤ ਦੀ ਆਪਣੀ ਮਾਂ ਸੀ। ਉਹ ਮਾਂ ਜਿਸ ਨੂੰ ਹੁਣ ਤੱਕ ਮਰਿਆ ਹੋਇਆ ਸਮਝ ਰਿਹਾ ਸੀ, ਜਿਸ ਨੂੰ ਦੇਖਦੇ ਹੀ ਅਮਿਤ ਭੱਜ ਕੇ ਉਸ ਦੇ ਗਲੇ ਲੱਗ ਗਿਆ ਤੇ ਰੋਣ ਲੱਗਿਆ, ਮਾਂ ਤੁਸੀਂ ਕਿੱਥੇ ਚਲੇ ਗਏ ਸੀ? ਮੈਂ ਤੁਹਾਨੂੰ ਕਿੰਨਾ ਲੱਭਿਆ ਪਰ ਮੈਨੂੰ ਤੁਸੀਂ ਨਹੀਂ ਮਿਲੇ। ਮੈਨੂੰ ਤੁਸੀਂ ਕਿੱਥੇ ਛੱਡ ਕੇ ਚਲੇ ਗਏ ਸੀ? ਇਸ ਤੋਂ ਪਿੱਛੋਂ ਕਾਰ ਵਿੱਚੋਂ ਅਮਿਤ ਦਾ ਮਾਮਾ ਨਿਕਲਿਆ। ਅਮਿਤ ਦੇ ਕੋਲ ਆਉਂਦੇ ਹੋਏ ਕਿਹਾ, ਚੰਗਾ ਹੋਇਆ ਜੋ ਤੂੰ ਉਸ ਵਕਤ ਮਾਂ ਨੂੰ ਨਹੀਂ ਮਿਲਿਆ, ਨਹੀਂ ਤਾਂ ਸ਼ਾਇਦ ਹੁਣ ਇਹ ਜਿਉਂਦੀ ਨਾ ਹੁੰਦੀ। ਹੈਰਾਨੀ ਨਾਲ ਕਹਿਣ ਲੱਗਿਆ, ਤੁਸੀਂ ਕੀ ਕਹਿ ਰਹੇ ਹੋ ਮਾਮਾ ਜੀ, ਤੁਹਾਡਾ ਕੀ ਮਤਲਬ ਹੈ? ਅਮਿਤ ਨੇ ਕਿਹਾ, ਤੂੰ ਉਹ ਚਿੱਠੀ ਕੱਢਦੇ ਹੋਏ ਕਿਹਾ ਕਿ ਇਹ ਚਿੱਠੀ ਤੁਸੀਂ ਮੈਨੂੰ ਭੇਜੀ ਸੀ? ਅਮਿਤ ਦੇ ਮਾਮੇ ਨੇ ਕਿਹਾ, ਹਾਂ ਮੈਂ ਹੀ ਤੈਨੂੰ ਭੇਜੀ ਹੈ ਤਾਂ ਜੋ ਤੂੰ ਆਪਣੀ ਮਾਂ ਦੀ ਸੱਚਾਈ ਜਾਣ ਸਕੇ, ਤੈਨੂੰ ਆਪਣੀ ਘਰਵਾਲੀ ਦੀ ਸੱਚਾਈ ਪਤਾ ਲੱਗੇ। ਹਾਲੇ ਤੱਕ ਸ਼ਾਂਤੀ ਜੀ ਨੇ ਕਿਹਾ, ਤੇਰਾ ਮਾਮਾ ਬਿਲਕੁਲ ਸਹੀ ਕਹਿ ਰਿਹਾ ਹੈ, ਤੇਰੀ ਘਰਵਾਲੀ ਉੱਦਾਂ ਦੀ ਨਹੀਂ ਜਿੱਦਾਂ ਦੀ ਤੂੰ ਸੋਚਦਾ ਹੈ। ਉਹ ਕਹਿਣ ਲੱਗਿਆ, ਕੀ ਮਤਲਬ? ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇੱਦਾਂ ਨਹੀਂ ਹੋ ਸਕਦਾ, ਉਹ ਤਾਂ ਮੈਨੂੰ ਬਹੁਤ ਪਿਆਰ ਕਰਦੀ ਹੈ। ਅਮਿਤ ਉਹਨਾਂ ਨੂੰ ਬਾਰ-ਬਾਰ ਇਸੇ ਗੱਲ ਦੀ ਦੁਹਾਈ ਦੇ ਰਿਹਾ ਸੀ ਕਿ ਮੇਰੀ ਘਰਵਾਲੀ ਬਹੁਤ ਵਧੀਆ ਹੈ, ਉਹ ਮੈਨੂੰ ਬਹੁਤ ਪਿਆਰ ਕਰਦੀ ਹੈ ਤੇ ਮਾਂ ਉਹ ਤੁਹਾਡੀ ਬਹੁਤ ਇੱਜ਼ਤ ਕਰਦੀ ਹੈ, ਸ਼ਾਇਦ ਉਹ ਤੁਹਾਡੇ ਨਾਲ ਵੀ ਕਦੇ ਮਾੜਾ ਚੰਗਾ ਵਿਵਹਾਰ ਨਹੀਂ ਕਰਦੀ। ਅਮਿਤ ਥੋੜ੍ਹੇ ਸਦਮੇ ਤੋਂ ਬਾਹਰ ਆ ਕੇ ਕਹਿਣ ਲੱਗਿਆ, ਮਾਂ ਤੁਸੀਂ ਕੀ ਕਹਿ ਰਹੇ ਹੋ, ਇਹ ਸੱਚ ਨਹੀਂ ਹੋ ਸਕਦਾ, ਉਹ ਤਾਂ ਤੁਹਾਨੂੰ ਬਹੁਤ ਪਿਆਰ ਕਰਦੀ ਹੈ, ਤੁਹਾਡੀ ਇੱਜ਼ਤ ਕਰਦੀ ਹੈ। ਅਮਿਤ ਨੇ ਮਾਂ ਨੂੰ ਕਿਹਾ, ਜੇ ਤੂੰ ਮੇਰੀ ਗੱਲ ਦਾ ਯਕੀਨ ਨਹੀਂ ਕਰਦਾ ਤਾਂ ਜੋ ਦੁੱਧ ਤੈਨੂੰ ਪੀਣ ਲਈ ਰੋਜ਼ ਦਿੰਦੀ ਹੈ, ਅੱਜ ਰਾਤ ਨੂੰ ਤੂੰ ਨਾ ਪੀਂ, ਤੈਨੂੰ ਬੇਹੋਸ਼ ਹੋਣ ਦਾ ਨਾਟਕ ਕਰਨਾ ਪੈਣਾ ਤੇ ਜੇ ਕੋਈ ਪਰੇਸ਼ਾਨੀ ਲੱਗੇ ਤਾਂ ਆਵਾਜ਼ ਦੇ ਦੀਂ, ਅਸੀਂ ਉੱਥੇ ਹੀ ਲੁਕੇ ਰਹਾਂਗੇ, ਤੈਨੂੰ ਏਦਾਂ ਹੀ ਕਰਨਾ ਪੈਣਾ ਹੈ। ਤਾਂ ਹੀ ਰਾਤ ਹੋਈ, ਉਸ ਦੀ ਘਰਵਾਲੀ ਦੁੱਧ ਲੈ ਕੇ ਆਈ ਤੇ ਉਸ ਨੇ ਪੀਣ ਨੂੰ ਕਿਹਾ। ਅਮਿਤ ਨੇ ਆਪਣੀ ਘਰਵਾਲੀ ਦੀਆਂ ਅੱਖਾਂ ਤੋਂ ਬਚਾ ਕੇ ਦੁੱਧ ਬਾਹਰ ਸੁੱਟ ਦਿੱਤਾ ਤੇ ਸੌਣ ਦਾ ਨਾਟਕ ਕਰਨ ਲੱਗਿਆ, ਕਿਉਂਕਿ ਹੁਣ ਦੋਨਾਂ ਤੋਂ ਬਿਨਾਂ ਘਰ ਵਿੱਚ ਹੋਰ ਕੋਈ ਨਹੀਂ ਸੀ। ਤਾਂ ਅਮਿਤ ਬੇਹੋਸ਼ ਹੋ ਗਿਆ। ਉਸ ਦੀ ਘਰਵਾਲੀ ਨੇ ਦਰਵਾਜ਼ਾ ਖੋਲ੍ਹਿਆ ਤੇ ਇੱਕ ਮੁੰਡਾ ਘਰ ਦੇ ਅੰਦਰ ਆਇਆ ਅਤੇ ਉਸ ਨੂੰ ਲੈ ਕੇ ਉਹ ਅਮਿਤ ਦੇ ਕਮਰੇ ਵਿੱਚ ਪਹੁੰਚ ਗਿਆ। ਦੋਨਾਂ ਨੇ ਅਮਿਤ ਨੂੰ ਚੁੱਕ ਕੇ ਜ਼ਮੀਨ ਤੇ ਰੱਖ ਦਿੱਤਾ, ਕਿਉਂਕਿ ਉਹ ਬੇਹੋਸ਼ ਹੋਣ ਦਾ ਨਾਟਕ ਕਰ ਰਿਹਾ ਸੀ ਤੇ ਉਹ ਏਦਾਂ ਹੀ ਪਿਆ ਰਿਹਾ। ਅਤੇ ਕੁਝ ਦੇਰ ਬਾਅਦ ਉਸ ਦੀ ਘਰਵਾਲੀ ਤੇ ਉਸ ਮੁੰਡੇ ਨੇ ਬੈੱਡ ਤੇ ਹੀ ਕਿਸੇ ਹੋਰ ਇਨਸਾਨ ਦੇ ਨਾਲ ਸਾਰੇ ਕੱਪੜੇ ਉਤਾਰਨੇ ਸ਼ੁਰੂ ਕਰ ਦਿੱਤੇ।
ਇਹ ਸਭ ਦੇਖ ਕੇ ਅਮਿਤ ਤੋਂ ਬਰਦਾਸ਼ਤ ਨਾ ਹੋਇਆ ਅਤੇ ਉਹ ਉੱਠ ਕੇ ਖੜ੍ਹਾ ਹੋ ਗਿਆ। ਉਸ ਨੂੰ ਹੋਸ਼ ਵਿੱਚ ਦੇਖ ਕੇ ਉਹਨਾਂ ਦੋਨਾਂ ਦੇ ਮੂੰਹ ਦਾ ਰੰਗ ਉੱਡ ਗਿਆ ਅਤੇ ਉਹ ਬਹੁਤ ਬੁਰੀ ਤਰ੍ਹਾਂ ਡਰ ਗਏ। ਇਸ ਤੋਂ ਪਹਿਲਾਂ ਅਮਿਤ ਕੁਝ ਸੋਚਦਾ, ਉਹ ਮੁੰਡਾ ਤੇ ਉਸ ਦੀ ਘਰਵਾਲੀ ਉਸ ਤੇ ਟੁੱਟ ਪਏ। ਉਸ ਮੁੰਡੇ ਨੇ ਅਮਿਤ ਨੂੰ ਜ਼ਮੀਨ ਤੇ ਧੱਕਾ ਦੇ ਦਿੱਤਾ ਤੇ ਉਸ ਦਾ ਗਲਾ ਦਬਾਉਣ ਲੱਗਿਆ। ਇੰਨੇ ਵਿੱਚ ਅਮਿਤ ਨੇ ਪਾਣੀ ਦੇ ਜੱਗ ਵਿੱਚ ਹੱਥ ਮਾਰਿਆ, ਜਿਸ ਦੀ ਆਵਾਜ਼ ਸੁਣ ਕੇ ਉਸ ਦਾ ਮਾਮਾ ਉਸ ਦੇ ਕਮਰੇ ਵੱਲ ਨੂੰ ਆਇਆ, ਜੋ ਕਿ ਉੱਥੇ ਹੀ ਲੁਕਿਆ ਸੀ। ਜਦੋਂ ਉਹ ਬਾਹਰ ਨਿਕਲਿਆ, ਇੰਨੇ ਵਿੱਚ ਹੀ ਅਮਿਤ ਦੀ ਘਰਵਾਲੀ ਦੇ ਕੋਲ ਫਲਾਂ ਦੀ ਟੋਕਰੀ ਵਿੱਚ ਇੱਕ ਚਾਕੂ ਪਿਆ ਸੀ ਅਤੇ ਅਮਿਤ ਨੂੰ ਮਾਰਨ ਲਈ ਉਸ ਨੇ ਉਹ ਚਾਕੂ ਚੁੱਕਿਆ ਤਾਂ ਮਾਮੇ ਨੇ ਦਰਵਾਜ਼ਾ ਖੋਲ੍ਹਿਆ ਤੇ ਅੰਦਰੋਂ ਜਦੋਂ ਬਾਹਰ ਆਇਆ, ਆਉਂਦੇ ਹੀ ਉਸ ਨੇ ਮੁੰਡੇ ਨੂੰ ਅਮਿਤ ਤੋਂ ਪਰੇ ਕੀਤਾ ਤੇ ਉਹਨਾਂ ਨੇ ਆਪਣੇ ਨੂੰ ਪੁੱਤ ਨੂੰ ਪੁਲਿਸ ਤੋਂ ਪਹਿਲਾਂ ਹੀ ਫੋਨ ਕਰਵਾ ਦਿੱਤਾ ਸੀ। ਅਮਿਤ ਦੇ ਮਾਮੇ ਨੇ ਇੱਕ ਥੱਪੜ ਅਮਿਤ ਦੀ ਘਰਵਾਲੀ ਦੇ ਮਾਰਿਆ, ਜੋ ਦੂਰ ਜਾ ਕੇ ਗਿਰੀ ਅਤੇ ਫਿਰ ਉਹ ਉਸ ਮੁੰਡੇ ਦੀ ਖੂਬ ਕੁੱਟਮਾਰ ਕੀਤੀ ਗਈ, ਕਿਉਂਕਿ ਉਹ ਹੀ ਇੱਕ ਪਹਿਲਵਾਨ ਸੀ। ਇਸ ਤੋਂ ਪਹਿਲਾਂ ਕਿ ਉਹ ਉਸ ਨੂੰ ਜਾਨ ਤੋਂ ਮਾਰ ਦਿੰਦੇ, ਇੰਨੇ ਵਿੱਚ ਪੁਲਿਸ ਆ ਗਈ ਤੇ ਦੋਨਾਂ ਨੂੰ ਲੈ ਗਈ। ਪੁਲਿਸ ਦੀ ਪੁੱਛਤਾਛ ਤੋਂ ਬਾਅਦ ਉਹਨਾਂ ਨੇ ਗੁਨਾਹਾਂ ਨੂੰ ਕਬੂਲ ਕਰ ਲਿਆ ਸੀ। ਹੁਣ ਅਮਿਤ ਨੇ ਤਲਾਕ ਲੈ ਲਿਆ ਸੀ ਤੇ ਪਿੰਡ ਵਿੱਚ ਇੱਕ ਚੰਗੀ ਕੁੜੀ ਦੇਖ ਕੇ ਉਸ ਦੀ ਮਾਂ ਨੇ ਉਸ ਦਾ ਵਿਆਹ ਕਰ ਦਿੱਤਾ ਅਤੇ ਹੁਣ ਉਹ, ਉਸ ਦੀ ਮਾਂ ਤੇ ਉਸ ਦੀ ਘਰਵਾਲੀ ਖੁਸ਼ੀ-ਖੁਸ਼ੀ ਇੱਕ ਦੂਜੇ ਦੇ ਨਾਲ ਰਹਿੰਦੇ ਨੇ। ਦੋਸਤੋ, ਦੇਰ ਸਵੇਰ ਇਨਸਾਨ ਨੂੰ ਉਸ ਦੇ ਕਰਮਾਂ ਦਾ ਫਲ ਜ਼ਰੂਰ ਮਿਲਦਾ ਹੈ। ਇਸ ਲਈ ਕਦੇ ਵੀ ਕਿਸੇ ਨਾਲ ਗਲਤ ਵਰਤਾਓ ਤੇ ਧੋਖਾ ਕਰਨ ਦੀ ਕੋਸ਼ਿਸ਼ ਨਾ ਕਰੋ। ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।